ਮੇਰੀ ਗੱਲ ਨੂੰ ਸੁਣ ਵੀ ਲਿਓ ਧਿਆਨ ਨਾਲ ਤੇ ਇਹਨੂੰ ਅਖੀਰ ਤੱਕ ਅੱਗੇ ਵੀ ਪਚਾ ਦਿਓ ਤਾਂ ਕਿ ਆ ਸਤੌਜ ਵਾਲੇ ਜਿਹੜੇ ਜਾਲੀ ਇਨਕਲਾਬੀ ਜਿਹਨੂੰ ਜੋਧਾ ਮੰਨੀ ਜਾਂਦੇ ਆ ਬਹੁਤ ਵੱਡਾ ਇਨਕਲਾਬੀ ਆ ਜੋਧਾ ਇਹਦੀ ਸਚਾਈ ਇਹਦੀ ਗਦਾਰੀ ਜੋ ਪੱਟੇ ਤੇ ਸ਼ੁਰੇ ਮਾਰ ਰਿਆ ਉਹ ਇਹਦੇ ਭਗਤਾਂ ਨੂੰ ਚੰਗੀ ਤਰ੍ਹਾਂ ਉਹਨਾਂ ਦੀ ਅੱਖਾਂ ਤੋਂ ਜਿਹੜੇ ਖੋਪੇ ਚੜਾਏ ਆ ਗਦੇ ਨੂੰ ਦਿਖਦਾ ਇਨੀ ਕੁਸ਼ ਮੋੜੇ ਕਲਾ ਭਵੰਤ ਭਵੰਤੀ ਦਿਖਦਾ ਜੰਦਾਬਾ ਜੰਦਾਬਾ ਇਨਕਲਾਬ ਜੰਦਾਬਾ ਥੱਲੇ ਬੈਠੇ ਨਾਰੇ ਮਾਰੀ ਜਾਂਦੇ ਹੁੰਦੇ ਆ ਉਹਨਾਂ ਨੂੰ ਪਤਾ ਲੱਗੇ ਕੇ ਬੰਦਾ ਕੀ ਕਰ ਰਿਹਾ ਇਸ ਵੇਲੇ ਪੰਜਾਬ ਨਾਲ ਜਾਂ ਪੰਜਾਬ ਦੇ ਵਿੱਚ ਐਸ ਵੇਲੇ ਕਈ ਵੱਖ-ਵੱਖ ਆਦਾਰਿਆਂ ਦੇ ਚੇਅਰਮੈਨ ਚੇਅਰਪਰਸਨ ਨਿਯੁਕਤ ਕੀਤੇ ਗਏ ਆ ਦੋ ਵੱਡੀਆਂ ਚੇਅਰਮੈਨੀਆਂ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਚੇਅਰਮੈਨ ਲਈ ਗਿਆ ਬੀਬਾ ਬੀਬਾ ਰੀਨਾ ਗੋਪਤਾ ਬੀਬਾ ਰੀਨਾ ਗੋਪਤਾ ਲਈ ਗਈ ਹੈ ਜੀ ਇਹ ਦਿੱਲੀ ਤੋਂ ਆ ਤੇ ਆਪ ਦੀ ਕੋਈ ਉਥੇ ਇਹ ਸੈਂਟਰੀ ਵਗੈਰਾ ਸਕੱਤਰ ਵਗੈਰਾ ਸੀਗੀ ਜਿਹੜੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਲਿਆ ਕੇ ਉਥੋਂ ਦਿੱਲੀ ਤੋਂ ਪੰਜਾਬ ਦੇ ਵਿੱਚ ਚੇਅਰਪਰਸਨ ਬੀਬੀ ਲਾ ਦਿੱਤੀ ਗਈ ਆ ਦੂਜਾ ਇਹਨਾਂ ਨੇ ਪੰਜਾਬ ਲਾਰਜ ਇੰਡਸਟਰੀਅਲ ਡਿਵੈਲਪਮੈਂਟ ਬੋਰਡ ਦਾ ਚੇਅਰਮੈਨ ਜਿਹੜਾ ਲਾਇਆ ਉਹ ਹੈਗਾ ਜੀ ਯੂਪੀ ਤੋਂ ਆ ਕੋਈ ਦੀਪਕ ਚਾਹਾਨ ਉਹਦਾ ਨਾਮ ਹੈ ਉਹ ਸੰਦੀਪ ਪਾਟਕ ਦਾ ਪੀਏ ਹੈ ਜੀ ਇੱਕ ਯੂਪੀ ਤੋਂ ਲਿਆ ਕੇ ਬੰਦਾ ਚੇਅਰਮੈਨ ਲਾਤਾ ਪੰਜਾਬ ਦੇ ਵਿੱਚ ਤੇ ਇੱਕ ਬੀਬੀ ਦਿੱਲੀ ਤੋਂ ਲਿਆ ਕੇ ਰੀਨਾ ਗੁਪਤਾ ਚੇਅਰਮੈਨ ਲਾਤੀ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਕੀ ਪੰਜਾਬ ਦੇ ਵਿੱਚੋਂ ਯਾਰੋ ਕੋਈ ਬੰਦਾ ਹੀ ਨਹੀਂ ਮਿਲਿਆ ਯਾਰ 3.5 3 ਕਰੋੜ ਪੰਜਾਬੀਆਂ ਦੇ ਵਿੱਚੋਂ ਕੋਈ ਜੋਗ ਬੰਦਾ ਕੋਈ ਇੰਜੀਨੀਅਰ ਬੰਦਾ ਕੋਈ ਪੜਿਆ ਲਿਖਿਆ ਬੰਦਾ ਇਹਨਾਂ ਦੋਵਾਂ ਆਦਾਰਿਆਂ ਦੇ ਵਿੱਚ ਕੋਈ ਚੇਅਰਮੈਨ ਲਾਉਣ ਨੂੰ ਬੰਦਾ ਨਹੀਂ ਮਿਲਿਆ ਨੌਕਰੀਆਂ ਤਾਂ ਦੇ ਹੀ ਰਹੇ ਬਾਹਰਲਿਆਂ ਨੂੰ ਉਹਦਾ ਕੋਈ ਸ਼ੱਕ ਹੀ ਨਹੀਂ ਤੜ ਤੜ ਬਾਹਰਲੇ ਬੰਦੇ ਪੰਜਾਬ ਦੀਆਂ ਨੌਕਰੀਆਂ ਤੇ ਕਾਬਜ ਹੋ ਰਹੇ ਨੇ ਹਿਮਾਚਲ ਤੋਂ ਯੂਪੀ ਤੋਂ ਬਿਹਾਰ ਤੋਂ ਤੇ ਆ ਨਵਾਂ ਜਿਹੜਾ ਬੰਝ ਗੱਡ ਰਿਹਾ ਹੁਣ ਤਾਂ ਇਹ ਲਾ ਗੱਲ ਛੱਡੋ ਤੁਸੀਂ ਤੁਹਾਨੂੰ ਇੱਕ ਪਿੱਛੇ ਜੇ ਫੋਟੋ ਕਾਫੀ ਵਾਇਰਲ ਹੋਈ ਸੀ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਬੈਠ ਕੇ ਆਪਣੇ ਮੰਤਰੀਆਂ ਨਾਲ ਮੀਟਿੰਗ ਕਰਦੇ ਆ ਉਸ ਕੁਰਸੀ ਦੇ ਉੱਤੇ ਸਸੋਧੀਆਂ ਬੈਠਾ ਹੋਇਆ ਤੇ ਆਲੇ ਦਾਲੇ ਇਹਦੇ ਜਿਹੜੇ ਆ ਗੁੰਗੇ ਜਿਹੜੇ ਗੁੰਗੇ ਉੱਠ ਜਿਹੜੇ ਇਹਨਾਂ ਦੇ ਆ ਪੰਜਾਬ ਦੇ ਲੋਕਾਂ ਨੇ ਚੁਣੇ ਆ ਇਹਨਾਂ ਦੇ ਮੰਤਰੀ ਬਣੇ ਹੋਏ ਅੱਜ ਕੱਲ੍ਹ ਜ ਐਮਐਲਏ ਬਣੇ ਹੋਏ ਉਹ ਆਲੇ-ਦਾਲੇ ਬੈਠੇ ਮਨੀਸ਼ ਸੋਧਿਆ ਇਹਨਾਂ ਦਾ ਦਿੱਲੀ ਵਾਲਾ ਮੁੱਖ ਮੰਤਰੀ ਦੀ ਕੁਰਸੀ ਦੇ ਬੈਠ ਕੇ ਉਹਨਾਂ ਨਾਲ ਮੀਟਿੰਗ ਕਰ ਰਿਹਾ ਯਾਰੋ ਕਿੰਡਾ ਵੱਡਾ ਧਰੋ ਪੰਜਾਬ ਨਾਲ ਇਸ ਵੇਲੇ ਕਮਾਇਆ ਜਾ ਰਿਹਾ ਕਾਰਨ ਬੜਾ ਸਾਫ਼ ਹੈ ਇਹਨਾਂ ਨੂੰ ਸਾਫ਼ ਤੌਰ ਤੇ ਪਤਾ ਲੱਗ ਗਿਆ ਭਰਾਵੋ ਵੀ ਅਸੀਂ ਕਿਸੇ ਵੀ ਹਾਲਾਤਾਂ ਦੇ ਵਿੱਚ ਪੰਜਾਬ ਵਿੱਚ ਮੁੜ ਕੇ ਨਹੀਂ ਆਉਂਦੇ ਲੁੱਟ ਲੋ ਜਿੰਨਾ ਲੁੱਟਿਆ ਦੁਨਨੇ ਹੱਥੀ ਲੁੱਟ ਲੋ ਜਿੰਨਾ ਪੰਜਾਬ ਲੁੱਟਿਆ ਜਾਂਦਾ ਹੈ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ 16 ਮਈ ਨੂੰ ਧਿਆਨ ਨਾਲ ਸੁਣ ਲਓ ਪੰਜਾਬ ਕੋ ਇਹ ਜੀ ਅਗਲਾ ਸੁਣ ਲਿਆ ਕਰੋ ਇੱਧਰ ਲਗਾ ਉੱਧਰ ਲਗਾ ਸੁਣਦੇ ਰਹਿੰਨੇ ਹਾਂ ਹੋਰਿਆ ਕੁੱਤ ਪਾਉ ਦੇਖਦੇ ਰਹਿੰਨੇ ਹਾਂ ਚੰਗੀ ਗੱਲ ਜਿਹੜੀ ਧਿਆਨ ਨਾਲ ਸੁਣ ਲਿਆ ਕਰੋ ਜਿਹੜੀਆਂ ਚੰਗੀਆਂ ਗੱਲਾਂ ਜਾਂ ਜੋ ਹਾਲਾਤ ਪੰਜਾਬ ਦੇ ਬਣਿਆ ਜਾਂ ਜੋ ਹਾਲਾਤ ਮਾਰੇ ਹੋ ਰਹੇ ਆ ਪੰਜਾਬ ਦੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ 16 ਮਈ ਨੂੰ ਐਨਜੀਟੀ ਦੇ ਵਿੱਚ ਤਰੀਕ ਸੀਗੀ ਬੁੱਢੇ ਦਰਿਆ ਦੀ ਉੱਥੇ ਬਹਾਨੇ ਬਹੁਨੇ ਮਾਰ ਕੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਵਾਲੇ ਤੇ ਜਿਹੜੇ ਫੈਕਟਰੀਆਂ ਵਾਲੇ ਆ ਉਹਨਾਂ ਦੇ ਵਕੀਲ ਇੱਕ ਤਰੀਕ ਹੋਰ ਲਿਆਏ ਤੇ ਹੁਣ ਉਹ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੀ ਚੇਅਰਮੈਨ ਬੀਬੀ ਦਿੱਲੀ ਤੋਂ ਲੈ ਕੇ ਰੀਨਾ ਗੁਪਤਾ ਲਾਤੀ ਉਹ ਫੈਕਟਰੀਆਂ ਨੂੰ ਕਹੂਗੀ ਵੀ ਲਿਆਓ ਕਿੰਨੀ ਫੈਕਟਰੀ ਹੈ ਲਧਿਆਨੇ ਚ ਹਜ਼ਾਰਾਂ ਫੈਕਟਰੀ ਹੈ ਜੇ ਇੱਕ ਫੈਕਟਰੀ ਤੋਂ ਕਰੋੜ-ਕਰੋੜ ਰੁਪਇਆ ਵੀ ਲੈ ਲਿਆ ਤਾਂ حساب ਲਾ ਲੋ ਅਰਬਾਂ ਰੁਪਇਆ ਇਕੱਠਾ ਕਰਨਗੇ ਅਰਬਾਂ ਰੁਪਇਆ ਇਕੱਠਾ ਐਵੇਂ ਨਹੀਂ ਪੰਜਾਬ ਪ੍ਰੋਡਕਸ਼ਨ ਕੰਟਰੋਲ ਬੋਰਡ ਦੀ ਜਿਹੜੀ ਜਮਾ ਕੇਜਰੀਵਾਲ ਦੀ ਸੱਜੀ ਖੱਬੀ ਬਾਹ ਬੀਬੀ ਉਹ ਲਿਆ ਕੇ ਇਹਨਾਂ ਨੇ ਚੇਅਰਮੈਨਾਂ ਤੇ ਥਾਪੀ ਆ ਆ ਇੱਥੇ ਚੁਟਕਲੇ ਸੁਣਾਉਣ ਵਾਲਾ ਸਤੌਜ ਆਲਾ ਮਹਾਰਾਜ ਆ ਇੱਥੇ ਕਹਾਣੀਆਂ ਸੁਣਾਉਣ ਵਾਲਾ ਤੰਜ ਕਸਣ ਵਾਲਾ ਨਿੰਦਨ ਭੰਡਣ ਵਾਲਾ 24 ਘੰਟੇ ਮਸ਼ਕਰੀਆਂ ਕਰਨ ਵਾਲਾ ਮੂਹ ਸੰਤ ਹੈਗਾ ਦੇ ਬੋਲੀ ਸੰਤ ਦੇ ਦੰਦ ਜੁੜ ਗਏ ਨੇ ਦੇ ਜਵਾਬ ਤੂੰ ਤਾਂ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ ਰਿਹਾ ਬਾਦਲਾਂ ਨੇ ਪੰਜਾਬ ਬਰਬਾਦ ਕਰਤਾ ਕਾਂਗਰਸਾਂ ਨੇ ਆਹ ਕਰਤਾ ਕੀਤਾ ਤਾਂ ਉਹ ਤੈਨੂੰ ਲੋਕਾਂ ਨੇ ਮੌਕਾ ਦਿੱਤਾ ਕਿ ਭਾਨਸਾ ਬਾਦਲਾਂ ਨੇ ਬਰਬਾਦ ਕਰਤਾ ਕਾਂਗਰਸਾਂ ਨੇ ਬਰਬਾਦ ਕਰ ਤੈਨੂੰ ਮੌਕਾ ਦਿੱਤਾ ਤੂੰ ਜਮੇ ਬੇੜਾ ਹੀ ਵਹਾ ਦੇਂਗਾ ਪੰਜਾਬ ਦਾ ਯਾਰ ਬੇਸ਼ਰਮੀ ਵਾਲੀ ਹੱਦ ਹੀ ਕਰਤੀ ਤੂੰ ਯਾਰ ਆ ਆ ਕੋਸਟੂੜੀਆਂ ਕਰ ਤੂਤਾ ਯਾਰ ਤੂੰ ਲਿਆ ਦਿਆ ਕਿ ਪਹਿਲਾਂ ਜਿੰਨੇ ਰਸਵਾਰੇ ਮੈਂਬਰ ਭੇਜੇ ਜੀਐਮਪੀ ਬਣਾਏ ਉਹ ਸਾਰੇ ਬੰਦੇ ਬਾਹਰ ਲੈ ਲਿਆ ਕੇ ਪੰਜਾਬ ਦੇ ਵਿੱਚੋਂ ਤੂੰ ਐਂਟੀ ਬਣਾ ਕੇ ਰਸਵਾਰੇ ਮੈਂਬਰ ਬਣਾ ਕੇ ਦਿੱਲੀ ਭੇਜੇ ਉਦੋਂ ਪੰਜਾਬੀ ਕੋਈ ਦਿਖਿਆ ਨਜ਼ਰ ਨਹੀਂ ਆਇਆ ਹੁਣ ਇਹ ਤੋਂ ਪਹਿਲਾਂ ਤੂੰ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਚੇਅਰਪਰਸਨ ਬੀਬੀ ਉਹ ਦਿੱਲੀ ਤੋਂ ਲੈ ਕੇ ਲਈ ਹੁਣ ਆਹ ਹੋਰ ਤੂੰ ਚੇਰਮੈਨੀਆਂ ਆ ਜਿੰਨੇ ਤੇ ਇੱਥੇ ਚੰਡੀਗੜ੍ਹ ਦੇ ਵਿੱਚ ਸਰਕਾਰੀ ਰਹਿਸ਼ਾਂ ਦੇ ਉੱਤੇ ਪੱਟੀਆਂ-ਪੱਟੀਆਂ ਕੋਠੀਆਂ ਦਿੱਤੀਆਂ ਹੋਈਆਂ ਉਹਨਾਂ ਨੂੰ ਲੱਖਾਂ ਰੁਪਇਆ ਤਨਖਾਹਾਂ ਨੇ ਉਹਨਾਂ ਦੀਆਂ ਮਹੀਨਿਆਂ ਦੀਆਂ ਸਾਰਾ ਖਰਚਾ ਪੰਜਾਬ ਦੇ ਖਜ਼ਾਨੇ ਚ ਹੁੰਦਾ ਔਸクセਨੇ ਵਰਗੇ ਤੇ ਹੋਰ ਕਿੰਨੇ ਬੰਦੇ ਗੱਬਕੁਮਾਰ ਵਰਗੇ ਕਿੰਨੇ ਬੰਦੇ ਨਹਿਰ ਵਰਗੇ ਜਿਹੜੇ ਤੂੰ ਅੱਛੇ ਤੇਰੀ ਸਰਕਾਰ ਨੂੰ ਕੰਟਰੋਲ ਕਰਦੇ ਆ ਜਿਹੜੇ ਅਫਸਰਾਂ ਨੂੰ ਹਦਾਇਤਾਂ ਕਰਦੇ ਆ ਡੀਸੀ ਨੂੰ ਫੋਨ ਕਰਦੇ ਆ ਐਸਐਸਪੀ ਨੂੰ ਕਹਿੰਦੇ ਆ ਡੀਜੀਪੀ ਨੂੰ ਕਹਿੰਦੇ ਆ ਵੀ ਆ ਪੰਜਾਬ ਚਾਹ ਕਰਨਾ ਪੰਜਾਬ ਚਾਹ ਲਗਨੀਤੀ ਕਰਨੀ ਆ ਹੁਣ ਆ ਕਰਨਾ ਕਰਨਾ ਉਹ ਤੇ ਇੱਥੇ ਲੱਖਾਂ ਰੁਪਇਆ ਤਨਖਾਹਾਂ ਦੇ ਕੇ ਚੰਡੀਗੜ੍ਹ ਸਰਕਾਰੀ ਕੋਠੀਆਂ ਚ ਬਿਠਾਏ ਹੋਏ ਬੰਦੇ ਨੇ ਕੋਈ ਹੈ ਪੰਜਾਬੀ ਬੰਦਾ ਉੱਥੇ ਜਾਂ ਤੂੰ ਕਹਿ ਕਾਬਲ ਨਹੀਂ ਮੈਂ ਅਸਤੀਫਾ ਦੇ ਪਾਸੇ ਹੋ ਜਾਂ ਬਹਾਂ ਖੜੀਆਂ ਕਰ ਜਾਂ ਪੰਜਾਬ ਦੇ ਲੋਕਾਂ ਨੂੰ ਦੱਸ ਵੀ ਤਿੱਥੋਂ ਇਹਨਾਂ ਨੇ ਧੱਕੇ ਨਾਲ ਆ ਕੇ ਤੇ ਵੀ ਧੌਣ ਤੇ ਗੋਡਾ ਰੱਖ ਕੇ ਪੰਜਾਬ ਤੇ ਇਹ ਕਾਬਜ ਹੋ ਕੇ ਤੇ ਪੰਜਾਬ 'ਚ ਰਾਜ ਕਰ ਰਹੇ ਆ ਜਿਹੇ ਗੱਲ ਨੂੰ ਮੰਨ ਲੋਕਾਂ ਚਾਗੇ ਤੂੰ ਕੱਲੀਆਂ ਗੱਲਾਂ ਵਾਲਾ ਰਹਿ ਗਿਆ ਕੱਲੇ ਝੁਟਕੇ ਸੁਣਾਉਣਾ ਰਹਿ ਗਿਆ ਉਹ ਸੁਣਾਉਣਾ ਡੂੜ ਸਾ ਜਿਹੜਾ ਹੋਰ ਸੁਣਾਉਣਾ ਤੂੰ ਬਰਬਾਦ ਕਰਕੇ ਛੱਡੇਗਾ ਪੰਜਾਬ ਨੂੰ